ਉਦਮ ਸਿੰਘ ਦੀ ਪਰਸੀ ਤੇ ਵੀ ਮੱਥਾ ਟੇਕ ਜਾਂਦੇ ਨੇ ਜਨਰਲ ਡਾਇਰ ਨੂੰ ਵੀ ਰੋਟੀ ਖਵਾਈ ਹੋਈ ਆ ਉਸ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਚਿੱਟਾ ਵੇਚਣ ਲੱਗ ਜਾਓ ਆਯਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਪੈਸੇ ਖਾਣ ਲੱਗ ਜਾਓ ਆਪਦਿਆਂ ਦੇ ਪਤਾ ਹੈ ਮੇਰਾ ਦਾਦਾ ਮੇਰਾ ਚਾਚਾ ਮੇਰਾ ਸਾਲਾ ਮੇਰਾ ਭਤੀਜਾ ਤੇਨੂੰ ਭਗਤ ਸਿੰਘ ਦਾ ਜਨਮ ਦਿਨ ਨਹੀਂ ਪਤਾ ਇਹਨਾਂ ਤੋਂ ਕੀ ਉਮੀਦ ਕਰ ਲਵਾਂਗੇ ਕਿ ਸਿਆ ਤੇਰੀ ਸੁਪਨਿਆਂ ਦੀ ਆਜ਼ਾਦੀ ਆਮ ਲੋਕਾਂ ਤੱਕ ਉਦੋਂ ਪਹੁੰਚੂਗੀ ਜਿੱਦੈ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗੇ ਲੋਕਾਂ ਦੇ ਜਿੱਦੈ ਥਾਣਿਆਂ ਦੇ ਵਿੱਚ ਬਿਨਾਂ ਸਪਾਰਸ਼ ਤੋਂ ਕੰਮ ਹੋਣ ਲੱਗੇ ਜਿਹੜੀਆਂ ਨੂੰ ਵੀ ਦੱਸ ਦੇਣਗੇ ਕਿ ਆਜ਼ਾਦੀ ਕੋਈ ਰਿਓੜੀਆਂ ਬੱਟੇ ਨਹੀਂ ਮਿਲੀ ਇਹ ਆਜ਼ਾਦੀ ਕਿਸੇ ਨੇ ਸਾਨੂੰ ਭੀਖ 'ਚ ਨਹੀਂ ਦਿੱਤੀ ਇਹ ਆਜ਼ਾਦੀ ਅਸੀਂ ਆਪਣੇ ਹੀਰਿਆਂ ਵਰਗੇ ਗੱਭਰੂ ਪੁੱਤਾਂ ਨੂੰ ਫਾਂਸੀ ਚੜਾ ਕੇ ਫੇਰ ਆਜ਼ਾਦੀ ਲਈ ਹੈ ਇਹ ਸਾਨੂੰ ਆਜ਼ਾਦੀ ਦੇ ਸਰਟੀਫਿਕੇਟ ਦੇਣ ਲੱਗੇ ਇਹ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਦੇਣ ਲੱਗੇ ਇਹਨਾਂ ਦਾ ਮਰਿਆ ਕੋਈ ਭਗਤ ਸਿੰਘ ਨੂੰ ਹਮੇਸ਼ਾ ਇਹੀ ਰਹਿੰਦਾ ਸੀ ਉਹਨਾਂ ਨੂੰ ਕਦੇ ਵੀ ਚਿੰਤਾ ਨਹੀਂ ਸੀ ਕਿ ਦੇਸ਼ ਆਜ਼ਾਦ ਨਹੀਂ ਹੋਣਾ ਕਹਿੰਦੇ ਆਜ਼ਾਦੀ ਤਾਂ ਹਣੀ ਹੋਣੀ ਹੈ ਚਿੰਤਾ बस ਇਸ ਗੱਲ ਦੀ ਸੀ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ ਸਹੀ ਦਰ ਸੀ ਬਹੁਤ ਚਿੰਤਾ ਬਹੁਤ ਸਹੀ ਸੀ ਕਿਹੜੇ ਹੱਥਾਂ ਚਲਾ ਗਿਆ ਜੀ ਉਸ ਤੋਂ ਬਾਅਦ ਆ ਖੜੇ ਹਾਂ ਉੱਥੇ ਕੋਈ 60 ਸਾਲ ਰਾਜ ਕਰ ਗਿਆ ਕਿਸੇ ਦਾ 15 ਚੱਲ ਗਿਆ ਆ ਖੜੇ ਹਾਂ ਉੱਥੇ ਅਮਰੀਕਾ ਵਾਲੇ ਮੰਗਲ ਗਰੇ ਤੇ ਪਲਾਟ ਕੱਟਣ ਨੂੰ ਫਿਰਦੇ ਆ ਅਸੀਂ ਸੀਵਰੇ ਦੇ ਟੱਕਣ ਨਹੀਂ ਪੂਰੇ ਕਰ ਰਹੇ ਆ ਜੀ ਸਾਡੇ ਟੋਬੇ ਛੱਪੜ ਨਹੀਂ ਠੀਕ ਹੋ ਰਹੇ ਅੱਜ ਤੱਕ ਉੱਥੇ ਪਸਾ ਕੇ ਰੱਖਤੇ ਉਹਨਾਂ ਨੇ 15 ਅਗਸਤ ਨੂੰ ਮਨਾ ਲੈਂਦੇ ਆ ਆਜ਼ਾਦੀ ਆਜ਼ਾਦੀ ਹਜੇ ਆਮ ਲੋਕਾਂ ਦੇ ਘਰਾਂ 'ਚ ਨਹੀਂ ਪਹੁੰਚੀ ਅਸੀਂ ਉਸੇ ਮਿਸ਼ਨ ਤੇ ਲੱਗੇ ਹੋਏ ਆ ਭਗਸਿਆ ਤੇਰੀ ਸੁਪਨਿਆਂ ਦੀ ਆਜ਼ਾਦੀ ਆਮ ਲੋਕਾਂ ਤੱਕ ਉਹਦੇ ਪਹੁੰਚੂਗੀ ਜਿੱਦੈ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ ਲੋਕਾਂ ਦੇ ਜਿੱਦੈ ਥਾਣਿਆਂ ਦੇ ਵਿੱਚ ਬਿਨਾਂ ਸਪਾਰਸ਼ ਤੋਂ ਕੰਮ ਹੋਣ ਲੱਗ ਗਏ ਲੋਕਾਂ ਦੇ ਜਿੱਦੈ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਜਵਾਕ ਅਫਸਰ ਬਣਨ ਲੱਗ ਗਏ ਆਜ਼ਾਦੀ ਉਹਦੇ ਪਹੁੰਚੂਗੇ ਆਪਣੇ ਕੋਲੇ ਐਸੇ ਤੇ ਲੱਗੇ ਹੋਏ ਆਂ ਅਸੀਂ ਐਸੇ ਤੇ ਲੱਗੇ ਹੋਏ ਆਂ ਭਗਤ ਸਿੰਘ ਹੋਰਾਂ ਨੂੰ ਆਤਮਾ ਨੂੰ ਤੜਪਾ ਹਟ ਹੁੰਦੀ ਹੋਣੀ ਜਦੋਂ ਦੇਖਦੇ ਹੋਣੇ ਆਜ਼ਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਚਿੱਟਾ ਵੇਚਣ ਲੱਗ ਜਾਓ ਆਯਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਪੈਸੇ ਖਾਣ ਲੱਗ ਜੋ ਪਹਿਲੀ ਵਾਰ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਿਕਦੇਵ ਕਰਤਾਰ ਸਿੰਘ ਸਰਾਭਾ ਲਾਲਾ ਲਾਜਪਤਰਾਏ ਜੀ ਬਹੁਤ ਸਾਰੇ ਸ਼ਹੀਦਾਂ ਦੇ ਸ਼ਹੀਦ ਦੀ ਦਿਵਸਾਂ ਤੇ ਪਹਿਲੀ ਵਾਰ ਉੱਥੇ ਸ਼ਰਧਾਂਜਲੀयां ਦਵਾਈਆਂ ਉਹ ਤਾਂ ਜਨਾਬ ਮੰਨਦੇ ਨਹੀਂ ਆਪਾਂ ਨੂੰ ਉਹ ਤਾਂ ਸਮਾਜਿਕ ਕਾਰਕੁਨ ਕਹਿੰਦੇ ਨੇ ਸਮਾਜਿਕ ਕਾਰਜਕਰਤਾ ਸੋ ਇਸ ਕਰਕੇ ਮੈਂ ਉੱਥੇ ਜਾ ਕੇ ਜਦੋਂ ਬੋਲਿਆ ਲੋਕਾਂ ਨੇ ਬਹੁਤ ਪਸੰਦ ਕੀਤਾ ਅੱਜ ਇਹ ਜਿਹੜਾ ਵਿਰਾਸਤੀ ਕੰਪਲੈਕਸ ਹੈ 51 ਕਰੋੜ 70 ਲੱਖ ਰੁਪਏ ਦੀ ਲਾਗਤ ਨਾ ਬਣੂਗਾ। ਟੋਟਲ 9 ਮਹੀਨਿਆਂ ਦੇ ਵਿੱਚ ਪ੍ਰੋਜੈਕਟ ਪੂਰਾ ਹੋ ਜਾਊਗਾ। ਔਰ ਇਹਦੇ ਵਿੱਚ ਜਿਸ ਤਰ੍ਹਾਂ ਦਿਖਾਇਆ ਹੈ ਵੀਡੀਓ 'ਚ تھیਮੈਟਿਕ 게ਟ ਹੈ। 700 ਕੁਰਸੀਆਂ ਦਾ ਬਹੁਤ ਸ਼ਾਨਦਾਰ ਐਡੀਟੋਰੀਅਮ ਭਗਤ ਸਿੰਘ ਹੋਰਾਂ ਦੀ ਜਨਮ ਦਿਨ ਵੇਲੇ ਉਹਨਾਂ ਦੇ ਸ਼ਹੀਦੀ ਦਿਵਸ ਤੇ ਜਾਂ ਕਿਸੇ ਹੋਰ ਖਾਸ ਦਿਨ ਤੇ ਇੱਥੇ ਕੋਈ ਦੇਸ਼ ਭਗਤੀ ਨਾਲ ਕੋਈ ਸੰਬੰਧਿਤ ਨਾਟਕ ਕੋਈ ਸੈਮੀਨਾਰ ਕਰਾਉਣੇ ਹੋ ਤਾਂ ਇੱਥੇ ਉਹ 700 ਦਾ 700 ਸੀਟਾਂ ਦਾ ਫੁੱਲੀ ਏਸੀ ਜਿਹੜਾ ਇੱਕ ਥੀਏਟਰ ਬਣਾਵਾਂਗੇ ਉਹਦੇ ਵਿੱਚ ਬ੍ਰਾਸਤੀ ਲਾਂਗਾ ਹੋਊਗਾ ਉਹਦੇ ਵਿੱਚ ਸਾਰਾ ਪਗ ਸਿੰਘ ਹੋਰਾਂ ਦੀ ਜੀਵਨ ਦੀ ਕਹਾਣੀ ਕਦੋਂ ਬੰਦੂਕਾਂ ਬੀਜਣ ਦੀ ਗੱਲ ਕੀਤੀ ਕਿਵੇਂ ਕੇਸ ਚੱਲਿਆ ਕਿਵੇਂ ਟ੍ਰਾਇਲ ਹੋਇਆ ਕਿਵੇਂ ਭੁਖੜਤਾਲ ਜੇਲ੍ਹ ਚ ਹੋਈ ਸਾਰਾ ਕੁਝ ਹਜੇ ਸਾਨੂੰ ਪੜਾਇਆ ਨਹੀਂ ਗਿਆ ਇਸ ਕਰਕੇ ਮੇਰੇ ਦਿਲ ਚ ਸੀਗਾ ਕਿ ਇਹੇ ਦੱਸਿਆ ਜਾਵੇ ਲੋਕਾਂ ਨੂੰ ਕਿਉਂਕਿ ਇਹ ਸੜਕ ਤੋਂ ਦੀ ਬਹੁਤ ਲੋਕ ਲੰਘਦੇ ਆ ਨੌਨ ਪੰਜਾਬੀ ਵੀ ਲੰਘਦੇ ਆ ਜਿਹੜੇ ਚੰਡੀਗੜ੍ਹ 에ਰਪੋਰਟ ਤੇ ਉਤਰਦੇ ਆ ਮਨ ਇੱਥੋਂ ਦੀ ਲੰਘਦੇ ਆ ਜਾਂ ਦਰਬਾਰ ਸਾਹਿਬ ਨੂੰ ਜਾਂਦੇ ਆ ਦਰਸ਼ਨ ਕਰਨ ਜਾਂਦੇ ਆ ਦੁਰਗਾਣਾ ਮੰਦਿਰ ਜਾਂਦੇ ਆ ਬਾਗਾ ਬਾਡਰ ਦੇਖਣ ਜਾਂਦੇ ਆ ਉਹ ਰਸਤੇ 'ਚ ਇੱਕ ਇੱਥੇ ਉਹਨਾਂ ਦਾ ਜੇ ਮੁਕਾਮ ਹੋ ਜੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸ ਦੇਣਗੇ ਕਿ ਯਾਦੀ ਕੋਈ ਰਿਓੜੀਆਂ ਬੱਟੇ ਨਹੀਂ ਮਿਲੀ ਇਹ ਯਾਦੀ ਕਿਸੇ ਨੇ ਸਾਨੂੰ ਭੀਖ 'ਚ ਨਹੀਂ ਦਿੱਤੀ ਇਹ ਯਾਦੀ ਅਸੀਂ ਆਪਣੇ ਹੀਰਿਆਂ ਵਰਗੇ ਗੱਭਰੂ ਪੁੱਤਾਂ ਨੂੰ ਫਾਂਸੀ ਚੜਾ ਕੇ ਫੇਰ ਆਜ਼ਾਦੀ ਲਈ ਹੈ ਇਹ ਸਾਨੂੰ ਆਜ਼ਾਦੀ ਦੇ ਸਰਟੀਫਿਕੇਟ ਦੇਣ ਲੱਗੇ ਇਹ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਦੇਣ ਲੱਗੇ ਇਹਨਾਂ ਦਾ ਮਰਿਆ ਕੋਈ ਭਗਤ ਸਿੰਘ ਨੂੰ ਹਮੇਸ਼ਾ ਇਹੀ ਰਹਿੰਦਾ ਸੀ ਉਹਨਾਂ ਨੂੰ ਕਦੇ ਵੀ ਚਿੰਤਾ ਨਹੀਂ ਸੀ ਕਿ ਦੇਸ਼ ਆਜ਼ਾਦ ਨਹੀਂ ਹੋਣਾ ਕਹਿੰਦੇ ਆਜ਼ਾਦੀ ਤਾਂ ਹਣੀ ਹੋਣੀ ਹੈ ਚਿੰਤਾ بس ਇਸ ਗੱਲ ਦੀ ਸੀ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ ਸਹੀ ਦਰ ਸੀ ਬਹੁਤ ਚਿੰਤਾ ਬਹੁਤ ਸਹੀ ਸੀ ਕਿਹੜੇ ਹੱਥਾਂ ਚਲਾ ਗਿਆ ਜੀ ਉਸ ਤੋਂ ਬਾਅਦ ਆ ਖੜੇ ਹਾਂ ਉੱਥੇ ਕੋਈ 60 ਸਾਲ ਰਾਜ ਕਰ ਗਿਆ ਕਿਸੇ ਦਾ 15 ਚੱਲ ਗਿਆ ਆ ਖੜੇ ਹਾਂ ਉੱਥੇ ਅਮਰੀਕਾ ਵਾਲੇ ਮੰਗਲ ਕਰਾ ਤੇ ਪਲਾਟ ਕੱਟਣ ਨੂੰ ਫਿਰਦੇ ਆ ਅਸੀਂ ਸੀਵਰੇ ਦੇ ਟੱਕਣ ਨਹੀਂ ਪੂਰੇ ਕਰ ਰਹੇ ਆ ਜੀ ਸਾਡੇ ਟੋਬੇ ਛੱਪੜ ਨਹੀਂ ਠੀਕ ਹੋ ਰਹੇ ਅੱਜ ਤੋ ਉੱਥੇ ਪਸਾ ਕੇ ਰੱਖਤੇ ਉਹਨਾਂ ਨੇ 15 ਅਗਸਤ ਨੂੰ ਮਨਾ ਲੈਂਦੇ ਆ ਆਜ਼ਾਦੀ ਆਜ਼ਾਦੀ ਹਜੇ ਆਮ ਲੋਕਾਂ ਦੇ ਘਰਾਂ ਚ ਨਹੀਂ ਪਹੁੰਚੀ ਅਸੀਂ ਉਸੇ ਮਿਸ਼ਨ ਤੇ ਲੱਗੇ ਹੋਏ ਆ ਭਗਸਿਆ ਤੇਰੀ ਸੁਪਨਿਆਂ ਦੀ ਆਜ਼ਾਦੀ ਆਮ ਲੋਕਾਂ ਤੱਕ ਉਦੋਂ ਪਹੁੰਚੂਗੀ ਜਿੱਦੈ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ ਲੋਕਾਂ ਦੇ ਜਿੱਦੈ ਥਾਣਿਆਂ ਦੇ ਵਿੱਚ ਬਿਨਾਂ ਸਪਾਰਸ਼ ਤੋਂ ਕੰਮ ਹੋਣ ਲੱਗ ਗਏ ਲੋਕਾਂ ਦੇ ਜਿੱਦੈ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਜਵਾਨ ਅਫਸਰ ਬਣਨ ਲੱਗ ਗਏ ਆਜ਼ਾਦੀ ਉਹਦੇ ਪਹੁੰਚੂਗੀ ਆਪਣੇ ਕੋਲੇ ਐਸੇ ਤੇ ਲੱਗੇ ਹੋਏ ਆਂ ਅਸੀਂ ਐਸੇ ਤੇ ਲੱਗੇ ਹੋਏ ਆਂ ਭਗਤ ਸਿੰਘ ਹੋਰਾਂ ਨੂੰ ਆਤਮਾ ਨੂੰ ਤੜਪਾਹਟ ਹੁੰਦੀ ਹੋਣੀ ਜਦੋਂ ਦੇਖਦੇ ਹੋਣੇ ਆਜ਼ਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਚਿੱਟਾ ਵੇਚਣ ਲੱਗ ਜਾਓ ਆਯਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਪੈਸੇ ਖਾਣ ਲੱਗ ਜਾਓ ਆਯਾਦੀ ਇਸ ਕਰਕੇ ਅਸੀਂ ਫਾਂਸੀ ਦੇ ਰਸੇ ਚ ਉਮਕੇ ਲੈ ਕੇ ਦਿੱਤੀ ਵੀ ਸੜਕਾਂ 'ਚੋਂ ਪੈਸੇ ਖਾਜੋ ਵੱਡਾ ਬੰਦਾ ਛੋਟੇ ਬੰਦੇ ਦੇ ਹੱਕ ਖਾਜੇ ਇਹ ਆਯਾਦੀ ਬੱਸ ਇਸ ਕੰਮ ਵਾਸਤੇ ਥੋੜੀ ਲੈ ਕੇ ਦਿੱਤੀ ਸੋ ਵੀਰੋ ਲੱਗੇ ਹੋਇਆ ਉਹਨਾਂ ਦੇ ਮਿਸ਼ਨ ਤੇ ਲੱਗੇ ਹੋਇਆ ਬਾਲ ਬਖਸ਼ਣ ਸਾਨੂੰ ਉਹ ਤਾਂ ਬਾਲੇ ਵੱਡੇ ਬੰਦੇ ਸੀ ਅਸੀਂ ਤਾਂ ਉਹਨਾਂ ਦੇ ਪੈਰ ਦੀ ਧੂੜ ਦਾ ਤਣਕੇ ਦੇ ਬਰਾਬਰ ਵੀ ਨਹੀਂ ਹੈਗੇ ਪਰ ਕੋਸ਼ਿਸ਼ ਤਾਂ ਕਰ ਸਕਦੇ ਆ ਜਿਸ ਵੇਲੇ ਕਿਤਾਬ ਪੜ੍ਹ ਰਹੇ ਸੀ ਜਿਸ ਦਿਨ ਫਾਂਸੀ ਸੀ ਕਿਤਾਬ ਦਾ ਵਰਕਾ ਇਦਾਂ ਮੋੜ ਕੇ ਗਏ ਸੀ ਕਹਿੰਦਾ ਜਿਹੜਾ ਅਗਲਾ ਪੜ੍ਹੂਗਾ ਇੱਥੋਂ ਸ਼ੁਰੂ ਕਰੂਗਾ ਉਹ ਕਰ ਗਿਆ ਆਪਣਾ ਕੰਮ ਹੁਣ ਫਰਜ ਆਪਣਾ ਹੈ ਕਈ ਵਾਰੀ ਬੜਾ ਦੁੱਖ ਹੁੰਦਾ ਨੌਜਵਾਨ ਮੁੰਡੇ ਬੋਲਟ ਮੋਟਰਸਾਈਕਲ ਦੇ ਨੰਬਰ ਪਲੇਟ ਤੇ ਜਾਂ ਕਾਰ ਦੇ ਪਿਛਲੇ ਸ਼ੀਸ਼ੇ ਤੇ ਭਗਤ ਸਿੰਘ ਦੀ ਮੋਛਾਂ ਤੇ ਹੱਥ ਰੱਖੇ ਵਾਲੀ ਫੋਟੋ ਲਾ ਕੇ ਥੱਲੇ ਲਿਖਿਆ ਹੁੰਦਾ ਲੱਗਦਾ ਮੈਨੂੰ ਫੇਰ ਆਉਣਾ ਪਊ ਮੈਂ ਕਿਹਾ ਤੁਸੀਂ ਨਾ ਕੁਝ ਕਰ ਲਿਓ ਉਸੇ ਨੂੰ ਢੀਕੀ ਜਾਇਓ ਉਹ ਤਾਂ ਕਰ ਗਿਆ ਆਪਣਾ ਕੰਮ ਭਰਾਵੋ ਆਪਾਂ ਆਪਣਾ ਫਰਜ ਨਿਭਾਈਏ ਹੋ ਉਹਦੀਆਂ ਪੈੜਾਂ ਤੇ ਚੱਲ ਪਈਆਂ ਕੁਝ ਨਹੀਂ ਕਰਨਾ ਉਹ ਤਾਂ ਲੁਕ ਛਿਪ ਕੇ ਕ੍ਰਾਂਤੀ ਲਿਆਉਂਦੀ ਉਹਨਾਂ ਨੇ ਪੇਸ ਬਦਲ ਕੇ ਕੰਮ ਕਰਨਾ ਪੈਂਦਾ ਸੀ ਐ ਸਿੱਧੇ ਥੋੜੀ ਉਹ ਸਟੇਜਾਂ ਤੇ ਬੋਲ ਸਕਦੇ ਸੀ ਅੱਜ ਤਾਂ ਅੱਜ ਵਾਲੀ ਜਿਹੜੀ ਆਜ਼ਾਦੀ ਹੈ ਉਹਦੇ ਵਾਸਤੇ ਪੇਸ ਬਦਲਣ ਦੀ ਲੋੜ ਨਹੀਂ ਪਿਸਤੌਲ ਚਲਾਉਣ ਦੀ ਲੋੜ ਨਹੀਂ ਗੋਲੀ ਚਲਾਉਣ ਦੀ ਲੋੜ ਨਹੀਂ ਬੰਬ ਸੁੱਟਣ ਦੀ ਲੋੜ ਨਹੀਂ ਇੱਕ ਪੋਲਿੰਗ ਬੂਥ ਤੇ ਜਾ ਕੇ ਪਰਦੇ ਦੇ ਵਿੱਚ ਜਿਹੜਾ ਵੋਟਾਂ ਦਾ ਅਧਿਕਾਰ ਸਾਨੂੰ ਉਹ ਲੈ ਕੇ ਦੇ ਕੇ ਗਏ ਨੇ ਆਪਦਾ ਖੂਨ ਦੇ ਕੇ ਉਹਨੂੰ ਵਰਤਣਾ ਹੈ ਸਹੀ ਵਰਤਣਾ ਹੈ ਮੈਨੇ ਕਿੰਦਾ ਸਾਨੂੰ ਪਾਓ ਚੰਗਿਆਂ ਬੰਦਿਆਂ ਨੂੰ ਪਾਓ ਜਿਹੜੇ ਤੁਹਾਨੂੰ ਲੱਗਦਾ ਚੰਗੇ ਨੇ ਫੇਰ ਫੇਰ ਅਸਲੀ ਆਜ਼ਾਦੀ ਫੇਰ ਭਗਤ ਸਿੰਘ ਹੋਰਾਂ ਦੀ ਆਤਮਾ ਨੂੰ ਸ਼ਾਂਤੀ ਮਿਲੂ ਸ਼ੁਕਰ ਹੈ ਕੁਝ ਹੋਣ ਲੱਗਿਆ ਚਲ ਥੋੜਾ ਜਿਹਾ ਲੇਟ ਹੀ ਹੋਣ ਲੱਗਿਆ ਹੋਣ ਤਾਂ ਲੱਗਿਆ ਨਹੀਂ ਤਾਂ ਉੱਥੇ 15 ਅਗਸਤ ਨੂੰ ਭਾਸ਼ਣ ਹੋ ਜਾਂਦਾ ਜੀ ਪ੍ਰਧਾਨ ਮੰਤਰੀ ਸਾਹਿਬ ਜੋ ਵੀ ਹੁੰਦੇ ਨੇ ਉਸ ਵੇਲੇ ਉਸ 15 ਅਗਸਤ ਨੂੰ ਭਾਸ਼ਣ ਦਿੰਦੇ ਆ ਜੀ ਮੈਂ ਜਾਂਦੀ ਸੁਰਤ ਸੰਭਾਲੀਏ ਭਾਸ਼ਣ ਨਹੀਂ ਸੁਣੀ ਜਾਂ ਨਾ ਅੱਤਵਾਦ ਤੇ ਚਿੰਤਾ ਪ੍ਰਗਟ ਓਹੀ ਲਿਖਿਆ ਲਖਾਇਆ ਰਟਿਆ ਰਟਾਇਆ ਗਰੀਬੀ ਤੇ ਬਹੁਤ ਜ਼ਿਆਦਾ ਚਿੰਤਾ ਪ੍ਰਗਟ ਮਹਿੰਗਾਈ ਤੇ ਬਹੁਤ ਹੀ ਜ਼ਿਆਦਾ ਚਿੰਤਾ ਪ੍ਰਗਟ ਕਹਿੰਦੇ ਵੀ ਸਾਸਿਕਾਲ ਆਇਆ ਸੀ 15 ਅਗਸਤ ਉਹ ਮੇਰੇ ਦੇਸ਼ ਦੇ ਵਾਰਸੋ ਹੁਣ ਤਾਂ ਲਾਲ ਕਿਲੇ ਦੇ ਕਬੂਤਰਾਂ ਨੂੰ ਵੀ ਭਾਸ਼ਣ ਯਾਦ ਹੋ ਗਏ ਹੋਣੇ ਜੇ ਸਾਡੀ ਕਿਸਮਤ ਨਹੀਂ ਬਦਲ ਸਕਦੇ ਭਾਸ਼ਣ ਤਾਂ ਬਦਲ ਲੋ ਉਹੀ ਚੱਲੀ ਜਾਂਦਾ ਈ ਕਿਤਾਬ ਪੜ ਲਿਓ ਇੱਕ ਪਹਿਲੇ ਪ੍ਰਧਾਨ ਮੰਤਰੀ ਤੋਂ ਆਖਰੀ ਪ੍ਰਧਾਨ ਮੰਤਰੀ ਤੱਕ ਦੇ ਭਾਸ਼ਣ ਜੇ ਕਿਸੇ ਵੀ ਪੇਜ ਤੇ ਕੋਈ ਅਲੱਗ ਚੀਜ਼ ਨਜ਼ਰ ਆਈ ਮੈਨੂੰ ਦੱਸੋ ਉਹੀ ਭਾਸ਼ਣ ਨਹੀਂ ਜੀ ਅਫਸਰ ਲਿਖ ਦਿੰਦੇ ਨੇ ਉਹ ਪੜ੍ਹ ਦਿੰਦੇ ਨੇ ਆਪਾਂ 15 ਅਗਸਤ ਨੂੰ ਇੱਕ ਛੁੱਟੀ ਮੰਨ ਲੈਨੇ ਆ 23 ਮਾਰਚ ਨੂੰ ਇੱਕ ਛੁੱਟੀ ਮੰਨ ਲੈਨੇ ਆ 28 ਸਤੰਬਰ ਨੂੰ ਜਾਗਰੂਕ ਲੋਕ ਇੱਥੇ ਆ ਕੇ ਮੱਥਾ ਟੇਕ ਜਾਂਦੇ ਨੇ ਜਨਮ ਦਿਨ ਹੈ ਉਹਨਾਂ ਦਾ 28 ਸਤੰਬਰ ਬਾਕੀ ਉਦੋਂ ਬਾਅਦ ਫੇਰ ਉਸੇ ਕੰਮ ਦੀ ਲੱਗ ਜਾਂਦੇ ਨੇ ਮੇਰੇ ਐਨੇ ਤੇਰੇ ਐਨੇ ਲਿਆ ਵੀ ਕਿੰਨੇ ਐਚਓ ਐਨੇ ਚ ਐਨੇ ਆਹ ਮੇਰਾ ਪਲਾਟ ਆ ਮੇਰਾ ਆ ਲੈ ਲੋ ਆ ਖਰੀਦ ਲੋ ਇਹਨੂੰ ਵੇਚ ਦਿਓ ਚੱਕ ਲੋ ਚਲੋ ਭਗਤ ਸਿੰਘ ਦੇ ਖਾਤੇ 'ਚ ਕਿੰਨੇ ਪੈਸੇ ਸੀਗੇ ਜੀ ਕਦੇ ਕਿਸੇ ਨੇ ਸੋਚਿਆ ਪੈਸਿਆਂ ਨਾਲ ਵੱਡੇ ਹੋ ਜਾਣਗੇ ਲੋਕ ਉਹਨਾਂ ਨੂੰ ਕਦੇ ਯਾਦ ਨਹੀਂ ਰੱਖਦੇ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਹੋਣ ਲੋਕ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਨੇ ਜਿਨ੍ਹਾਂ ਨੇ ਲੋਕਾਂ ਦੇ ਦਿਲਾਂ 'ਚ ਘਾਤੇ ਘਲਏ ਹੋਣ ਖਾਤੇ ਦਿਲਾਂ 'ਚ ਘਲਏ ਹੋਏ ਭਗਤ ਸਿੰਘ ਹੋਰਾਂ ਨੇ ਹਰ ਸਾਲ ਆਪਾਂ ਭਗਤ ਸਿੰਘ ਚੰਦਰ ਸ਼ੇਖਰ ਯਾਦ ਹੋਰਾਂ ਦੀ ਹਰ ਸਾਲ ਆਪਾਂ ਗੁਰੂ ਸਾਹਿਬ ਹੋਰਾਂ ਦੀ ਫੋਟੋਆਂ ਵਾਲੇ ਕੈਲੰਡਰ ਨਵੇਂ ਲੈ ਆਉਨੇ ਆ ਕਿਉਂ ਲੈ ਆਉਨੇ ਫਿਰ ਕਿਉਂ ਉਹਨਾਂ ਨੇ ਦਿਲਾਂ ਚ ਕਾਤੇ ਕਲਾਏ ਹੋਏ ਸਰਵੰਸ ਵਾਰੇ ਹੋਏ ਉਹਨਾਂ ਨੇ ਤਾਂ ਲੈ ਕਿਉਂ ਸੁਮੇਤਾ ਜ ਜਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝ ਰਿਆਂ ਕਿ ਆ ਜਿਹੜਾ ਇਨਕਲਾਬੀ ਜੋਸ਼ ਨੂੰ ਡਿਜੀਟਲ ਢੰਗ ਨਾਲ ਦਿਖਾਇਆ ਜਾ ਰਿਹਾ ਹੈ ਲੇਟੈਸਟ ਢੰਗ ਨਾਲ ਦਿਖਾਇਆ ਜਾ ਰਿਹਾ ਹੈ ਲਾਇਬ੍ਰੇਰੀ ਵੀ ਬਣੂਗੀ ਸਾਰਾ ਕੁਝ ਨਸਲ ਸ਼ੂਲ ਦਾ 1 ਰੁਪਿਆ ਵੀ ਇੱਧਰ ਉੱਧਰ ਨਹੀਂ ਹੋਣਾ ਕਿਉਂਕਿ ਉਹਨਾਂ ਦੇ ਨਾਂ ਤੇ ਜੇ ਜੇ ਭਗਤ ਸਿੰਘ ਦੇ ਪੈਸਿਆਂ 'ਚੋਂ ਵੀ ਕੋਈ ਪੈਸੇ ਖਾ ਗਿਆ ਉਦੋਂ ਵੱਡਾ ਪਾਪੀ ਕੌਣ ਹੋਊਗਾ ਜੀ ਜੇ ਉਹ ਭਗਤ ਸਿੰਘ ਦੇ ਨਾਂ ਤੇ ਜਾਰੀ ਹੋਏ ਪੈਸਿਆਂ 'ਚੋਂ ਵੀ ਕੋਈ ਪੈਸੇ ਖਾ ਗਿਆ ਇਹ ਖਾ ਜਾਂਦੇ ਐ ਐਡੀ ਕੋ ਹੈਰਾਨੀ ਵਾਲੀ ਗੱਲ ਨਹੀਂ ਵੀ ਖਾਂਦਾ ਨਹੀਂ ਕੋਈ ਇਹ ਚੀਜ਼ਾਂ ਦੇ ਕੱਪੜਾ ਚ ਪੈਸੇ ਖਾ ਜਾਂਦੇ ਇਹ ਨਹੀਂ ਛੱਡਦੇ ਉਹ ਕਾਬਤ ਸੀ ਨਾ ਡੈਨ ਵੀ ਸੱਤ ਘਰ ਛੱਡ ਦਿੰਦੇ ਇਹ ਤਾਂ ਇੱਕ ਵੀ ਨਹੀਂ ਛੱਡਦੇ ਆਪਦੇ ਭਰਾ ਦਾ ਆਪਦੇ ਚਾਚੇ ਦਾ ਆਪਦੇ ਤਾਏ ਦਾ ਆਪਦੇ ਮਾਮੇ ਦਾ ਵੀ ਘਰ ਵੀ ਨਹੀਂ ਛੱਡਦੇ ਤਿਸ ਕਰਕੇ ਹੁਣ ਆਪਣੀ ਇੱਕੋ ਹੀ ਜ਼ਿੰਮੇਵਾਰੀ ਹੈ ਇਕ ਤਾਂ ਜਿਹੜਾ ਕਲੰਕ ਲੱਗਿਆ ਚਿੱਟੇ ਵਾਲਾ ਇਹਨੂੰ ਧੋਣਾ ਸਾਥ ਦੇ ਰਹੇ ਹੋ ਤੁਸੀਂ ਬਹੁਤ ਜ਼ਿਆਦਾ ਪੰਚਾਇਤਾਂ ਬਹੁਤ ਸਾਥ ਦੇ ਰਹੀਆਂ ਨੇ ਮਤੇ ਪਾ ਕੇ ਦੇ ਰਹੀਆਂ ਨੇ ਯੁੱਧ ਨਸ਼ੇ ਵਿਰੁੱਧ ਆਪਾਂ ਛੇੜਿਆ ਹੋਇਆ ਇੱਕ ਛੋਟੀ ਜੀ ਸ਼ਰਧਾਂਜਲੀ ਹੋਊਗੀ ਉਹਨਾਂ ਨੂੰ ਸ਼ਹੀਦਾਂ ਨੂੰ بڑے بڑے ਬੰਦੇ ਫੜੇ ਜਾ ਰਹੇ ਨੇ ਔਰ بڑے بڑے ਬੰਦੇ ਜਦੋਂ ਫੜੇ ਜਾ ਰਹੇ ਨੇ ਤਾਂ بڑے بڑے ਬੰਦੇ ਉਹਨਾਂ ਦੀ ਹਮਾਇਤ ਚਾ ਰਹੇ ਨੇ ਇਹ ਵੀ ਪਤਾ ਲੱਗ ਰਿਹਾ ਹੈ ਕਿ ਕਿਵੇਂ ਤੇ ਕੌਣ ਰਲੇ ਹੋਏ ਸੀ ਇਹ ਹਮਾਇਤ ਕਰ ਰਹੇ ਨੇ ਉਹਨਾਂ ਦੀ ਇਹ ਤਾਂ ਲੱਗ ਗਿਆ ਨਾ ਪਤਾ ਹੁਣ ਪੰਜਾਬ ਨੂੰ ਵੀ ਕੌਣ ਕੌਣ ਮਿਲੇ ਹੋਏ ਸੀ ਹੁਣ ਇਹਨਾਂ ਕੋਲ ਇਹ ਹੈ ਤੁਸੀਂ ਫਿਰ ਇੰਨਾ ਟਾਈਮ ਕਿਉਂ ਲਾਤਾ ਉਹ ਭਾਈ ਕੇਸ ਹੀ ਇੰਨੇ ਖਰਾਬ ਕਰ ਗਏ ਸੀ ਸਾਨੂੰ ਠੀਕ ਕਰਨ ਨੂੰ ਟਾਈਮ ਲੱਗ ਗਿਆ ਪਰ ਜਦੋਂ ਅਸੀਂ ਕਰ ਲਿਆ ਫੇਠੀਕ ਹੁਣ ਕੋਈ ਬਖਸ਼ਿਆ ਨਹੀਂ ਜਾਊਗਾ ਹੁਣ ਕੋਈ ਬਚੂਗਾ ਨਹੀਂ ਹੁਣ ਕਾਗਜ਼ਾਂ ਮੈਂ ਤਿਆਰ ਨੇ ਸਾਰਿਆਂ ਦੇ ਤਿਆਰ ਨੇ ਕਿਸੇ ਦਾ ਕਿਸੇ ਚਾ ਕਿਸੇ ਦਾ ਕਿਸੇ ਚ ਬੜੇ ਤਰੀਕਿਆਂ ਨਾਲ ਇਹਨਾਂ ਨੇ ਲੁੱਟਿਆ ਤਸ਼ੀਦ ਅਜ਼ਮ ਪਾਕ ਸਿੰਘ ਉਹਨਾਂ ਨੂੰ ਸਾਡੀ ਸ਼ਰਧਾਂਜਲੀ ਇਹ ਹੋਊਗੀ ਕਿ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ ਰੰਗਲਾ ਪੰਜਾਬ ਬਣਾ ਲਈਏ ਹੱਸਦਾ ਖੇਡਦਾ ਪੰਜਾਬ ਬਣਾ ਲਈਏ ਗੁਰੂਆਂ ਪੀਰਾਂ ਫਕੀਰਾਂ ਸ਼ਹੀਦਾਂ ਦੀ ਧਰਤੀ ਹੈ ਇਸ ਤੋਂ ਵੱਡੀਆਂ ਤਾਂ ਉਦਾਹਰਨ ਨਹੀਂ ਹੈ ਨੀ ਇਸ ਤੋਂ ਵੱਡੀਆਂ ਦੁਨੀਆਂ ਦੇ ਵਿੱਚ ਉਦਾਹਰਨਾਂ ਨਹੀਂ ਕੁਰਬਾਨੀਆਂ ਦੀ 5 ਸਾਲ ਤੇ 7 ਸਾਲ ਦੇ ਬੱਚਿਆਂ ਦੀ ਕੁਰਬਾਨੀ ਦੀ ਹੈ ਹੀ ਨਹੀਂ ਉਦਾਹਰਨ ਦੁਨੀਆਂ ਤੇ ਛੋਟੇ ਸਾਬ ਜਦਿਆਂ ਦੀ ਜਿਹੜੀ ਮਿਲਦੀ ਸਨ ਔਰ ਕਿਸ ਜਾਲਮਾਨਾ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਜੇ ਜਦੋਂ ਕੰਦ ਗੋਡਿਆਂ ਤੱਕ ਪਹੁੰਚ ਗਈ ਤਾਂ ਸੂਬਾ ਸਰੰਦ ਕਹਿੰਦਾ ਇੱਟ ਨਹੀਂ ਛਿੱਲਣੀ ਅਰਾਦਾ ਸਿੱਧਾ ਕਰਨਾ ਹੈ ਇੱਟ ਨਹੀਂ ਛਿੱਲਣੀ ਗੋਡੇ ਛਿੱਲੋ ਚਾਰੇ ਵਾਹਿਗੁਰੂ ਦਾ ਜਾਪ ਕਰੀਗੇ ਗੁਰੂ ਸਾਹਿਬ ਦੇ ਫਰਜੰਦ ਸੀ ਕਹਿੰਦੇ ਇਹ ਖੂਨ ਸਰਵੰਸਦਾਨੀ ਦਾ ਖੂਨ ਹੈ ਇਹ ਕਰ ਲਓ ਜਿੰਨੇ ਜਨਮ ਕਰਨੇ ਨੇ ਕਰਨੇ ਇਹ ਜਿਹੜੀਆਂ ਧਾਰਨਾ ਕਿਤੇ ਦੁਨੀਆ 'ਚ ਮਿਲ ਜਾਣਗੀਆਂ ਨਹੀਂ ਪੜ ਲਓ ਦੁਨੀਆ ਦੀ ਹਿਸਟਰੀ ਪੜ ਲਓ ਵੱਡੇ ਹਿਸਟੋਰੀਅਨ ਜਿਹੜੇ ਨੇ ਉਹਨਾਂ ਨੂੰ ਬੁਲਾ ਲੈਨੇ ਆ ਦੇ ਦੇਣਗੇ ਐਗਜ਼ਾਮਪਲ ਕੋਈ ਇਦਾਂ ਦੀ ਇੱਕ ਇੱਕ ਸਾਡੇ ਕੋਲ ਹਜ਼ਾਰਾਂ ਨੇ ਸੁਬੀਰੋ ਯਾਦ ਕਰੋ ਉਹਨਾਂ ਨੂੰ ਯਾਦ ਰੱਖਿਆ ਕਰੋ ਭੁੱਲਿਆ ਨਾ ਕਰੋ ਕੱਲਾ 23 ਮਾਰਚ 28 ਸਤੰਬਰ ਨਹੀਂ ਹਮੇਸ਼ਾ ਹੀ ਦਿਲਾਂ ਚ ਬਸਦੇ ਰਹਿਣੇ ਚਾਹੀਦੇ ਆ। ਔਰ ਉਹਨਾਂ ਦੀ ਯਾਦ ਚ ਕੋਈ ਮੰਗ ਪੱਤਰ ਜਾਂ ਉਹ ਤਾਂ ਮੈਂ ਮੰਨਦਾ ਹੀ ਨਹੀਂ। ਸ਼ਹੀਦ ਆਜ਼ਮ ਦੀ ਯਾਦ ਚ ਕੋਈ ਚੀਜ਼ ਬਣਾਉਣ ਵਾਸਤੇ ਮੰਗ ਪੱਤਰ ਦੇਣਾ ਪਊਗਾ ਜੀ। ਜਿਨ੍ਹਾਂ ਨੇ ਮੋਲਕ ਲੈ ਕੇ ਦਿੱਤਾ ਉਹ ਮੰਗ ਪੱਤਰ ਦੇਣਗੇ। ਹੱਕ ਪੱਤਰ ਉਹਨਾਂ ਦਾ ਹੱਕ ਪੱਤਰ। ਮੈਂ ਕਦੇ ਮੰਨ ਨਹੀਂ ਕਰਦਾ ਜੀ। ਜਿੱਥੇ ਵੀ ਸ਼ਹੀਦ ਆਜ਼ਮ ਦਾ ਕੋਈ ਕਿਸੇ ਨੇ ਕੋਈ ਯਾਦਗਾਰ ਬਣਾਉਣੀ ਆ ਜਾਂ ਕੁਝ ਵਣ ਮੈਂ ਆਉਂ 사인 ਕਰ ਦਿੰਦਾ ਲੈ ਜਾਓ ਬਣਾ ਦਿਓ ਪਰ ਸੱਚੇ ਦਿਲੋਂ ਬਣਾ ਦਿਓ ਮੁਹਾਲੀ ਵਾਲੇ 에어ਪੋਰਟ ਤੇ 30 ਫੁੱਟ ਉੱਚਾ ਕਾਸ਼ੀ ਦਾ ਬੁੱਤ ਲੱਗਿਆ ਹੋਇਆ ਦੇਖਿਆ ਹੋਣਾ ਕਿਸੇ ਨੇ ਬਹੁਤੇ ਨੇ ਜੋ ਜਾਣਦੇ ਆ ਆਪਣਾ 에어ਪੋਰਟ ਨੂੰ ਜਾਣਦੇ ਆ ਇਹੀ ਜਾਂਦੇ ਮੈਨੂੰ ਤਾਂ ਆਪਣਾ ਐ ਲੱਗਦੀ ਲੱਗੀ ਜਾਂਦਾ ਰਹਿੰਦਾ ਕਿ ਜਿਹੜਾ ਭਗਤ ਸਿੰਘ ਨੇ ਸਾਡੇ ਸਿਰ ਕਰਜ਼ਾ ਚੜਿਆ ਹੋਇਆ ਹੈ ਉਤਾਰ ਤਾਂ ਨਹੀਂ ਸਕਦੇ ਪਰ ਥੋੜਾ ਬਹੁਤ ਯੋਗਦਾਨ ਪਾ ਸਕਦੇ ਆ ਕਿ ਭਾਈ ਅਸੀਂ ਆ ਕਰ ਸਕਦੇ ਆ ਜੀ ਆ ਕਰ ਸਕਦੇ ਸੀ ਸਾਡੇ ਕੋਲ ਕਲਮ ਸੀ ਅਸੀਂ ਆ ਕਰ ਸਕਦੇ ਸੀ ਕੋਈ ਅਗਲੀਆਂ ਪੀੜ੍ਹੀਆਂ ਲਾਂਭਾ ਤਾਂ ਨਹੀਂ ਦੇਣਗੇ ਹਨਾ ਵੀ ਜਦੋਂ ਤੁਸੀਂ ਸੀਗੇ ਤੁਸੀਂ ਕੀ ਕੀਤਾ ਫਿਰ ਉਹਨਾਂ ਨੂੰ ਭੁੱਲ ਜਾਓ ਉਹ ਤਾਂ ਭੁੱਲ ਜਾਓ ਉਹਨਾਂ ਨੂੰ ਤਾਂ ਪਤਾ ਹੀ ਨਾ ਉਹਨਾਂ ਨੂੰ ਤਾਂ ਜਨਮ ਦਿਨ ਨਹੀਂ ਪਤਾ ਦਿਨਾਬ ਪਹਿਲੀ ਹੋਈ ਵਿਧਾਨ ਸਭਾ 'ਚ ਮੈਂ ਪੁੱਛ ਲਿਆ ਸੀ ਪਹਿਲੀ ਵਿਧਾਨ ਸਭਾ ਚ ਰਾਜਾ ਬੜਿੰਗ ਨੂੰ ਕਿ ਤੈਨੂੰ ਪਤਾ ਕਿ ਭਗਤ ਸਿੰਘ ਦਾ ਜਨਮ ਦਿਨ ਕਦੋਂ ਆਇਆ ਕਹਿੰਦਾ ਮੈਨੂੰ ਪਤਾ ਨਹੀਂ ਕੀ ਪੜੀ ਗਏ ਹੋ ਫਿਰ ਦੇਸ਼ ਦੇ ਕਾਂਗਰਸ ਦੇ ਨੈਸ਼ਨਲ ਦੇ ਯੂਥ ਦੇ ਪ੍ਰਧਾਨ ਰਹੇ ਨੇ ਤੈਨੂੰ ਭਗਤ ਸਿੰਘ ਦਾ ਜਨਮ ਦਿਨ ਨਹੀਂ ਪਤਾ ਇਹਨਾਂ ਤੋਂ ਕੀ ਉਮੀਦ ਕਰ ਲਓਗੇ ਤੁਸੀਂ ਇਹਨਾਂ ਨੂੰ ਤਾਂ ਆਪਦਿਆਂ ਦੇ ਪਤਾ ਹੈ ਮੇਰਾ ਦਾਦਾ ਮੇਰਾ ਚਾਚਾ ਮੇਰਾ ਸਾਲਾ ਮੇਰਾ ਭਤੀਜਾ ਮੇਰਾ ਜੀਜਾ ਬਸ ਆਹੀ ਚੀ ਚੱਲ ਜਾਂਦੀ ਹੋਰ ਕੋਈ ਨਹੀਂ ਹੈ ਤੇ ਔਦਮ ਸਿੰਘ ਦੀ ਵਰਸੀ 31 ਜੁਲਾਈ ਨੂੰ ਆਉਗੇ ਆ ਹੁਣ ਔਦਮ ਸਿੰਘ ਦੀ ਵਰਸੀ ਤੇ ਵੀ ਮੱਥਾ ਟੇਕ ਜਾਂਦੇ ਨੇ ਜਨਰਲ ਡੈਰ ਨੂੰ ਵੀ ਰੋਟੀ ਖਵਾਈ ਹੋਈ ਹੈ ਉਸੇ ਦਿਨ ਜਲਿਆਂ ਵਾਲੇ ਬਾਗ ਦੀ ਘਟਨਾ ਤੋਂ 2 ਘੰਟਿਆਂ ਬਾਅਦ 1000 ਤੋਂ ਵੱਧ ਬੰਦਾ ਮਾਰ ਕੇ 2000 ਤੋਂ ਵੱਧ ਬੰਦਾ ਖੂਹ ਦੇ ਵਿੱਚ ਡਿੱਗ ਪਿਆ ਪਾਣੀ ਉਹ ਖੂਹ ਭਰ ਗਿਆ ਉਹਦੇ ਨਾਲ ਲਾਸ਼ਾਂ ਨਾਲ ਤੇ ਖੂਨ ਨਾਲ ਤੇ ਰੋਟੀ ਉਹਨਾਂ ਦੇ ਘਰੇ ਖਾ ਰਹੇ ਸੀ ਜਿਨ੍ਹਾਂ ਨੂੰ ਆਪਾਂ ਹੁਣ ਚਿੱਟਿਆਂ ਦੇ ਵਪਾਰੀ ਕਹਿੰਦੇ ਆ ਉਦਮ ਸਿੰਘ ਨੂੰ ਵੀ ਮਥਾ ਟੇਕ ਜਾਂਦੇ ਆ ਉਹਨੂੰ ਵੀ ਰੋਟੀਆਂ ਖਵਾਈ ਗਏ ਇਹ ਕਿੱਧਰ ਨੇ ਭਾਈ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ ਕਿਸੇ ਵਾਸਤਾ ਖੜਜੋ ਦੂਜਿਆਂ ਵਾਲੇ ਮੋਟਰਸਾਈਕਲ ਬਹੁਤ ਜਿੱਧਰ ਮਰਜ਼ੀ ਟੇਢੇ ਕਰ ਦੋ ਉਧਰ ਹੀ ਖੜ ਜੰਨੇ ਹੋ। ਔਰ ਦੂਜੇ ਕੱਲ ਪਰਸੋ ਹਮਾਇਤ ਕਰ ਰਹੇ ਸੀ ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਹੈ। ਕੈਪਟਨ ਮਰਿੰਦਰ। ਅੱਛਾ ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਮਨਜੀਠੀ ਨੂੰ ਜੇਲ੍ਹ ਚ ਕਰਕੇ। ਉਹੀ ਮਨੁੱਖ ਰਹਿ ਗਿਆ ਸੀ ਤਾਂ ਡੰਗਰੀ ਆ। ਅਧਿਕਾਰ ਤਾਂ ਉਹਨਾਂ ਦਾ ਹੀ ਹੈ ਬਸ ਅਸੀਂ ਤਾਂ ਪਸ਼ੂ ਆਪਾਂ ਤਾਂ। ਭੇਡਾਂ ਬੱਕਰੀਆਂ ਪਾਂਦਾ ਆਪਣੇ ਅਧਿਕਾਰ ਚੂਰ ਨਹੀਂ ਆਗੇ ਇੱਥੇ ਮਨੁੱਖੀ ਅਧਿਕਾਰ ਯਾਦ ਆ ਜਾਂਦੇ ਨੇ ਉਹਨਾਂ ਦੀ ਹਿਸਟਰੀ ਸੁਣ ਲਓ ਮੈਨੂੰ ਪੱਤਰਕਾਰਾਂ ਨੇ ਕਿਤੇ ਟੀਵੀ ਚੱਲ ਚੱਲ ਰਹੀ ਸੀ ਡਿਬੇਟ ਲਾਈਵ ਸੀ ਉਹ ਕਹਿੰਦੇ ਸਾਡਾ ਰੈਪਿਡ ਫਾਇਰ 라운ਡ ਹੈ ਕਿਹਾ ਅੱਛਾ ਜੀ ਕਹਿੰਦੇ ਹੁਣੇ ਤੇਰਾ ਨਾਮ ਲਵਾਂਗੇ ਕਿਸੇ ਬੰਦੇ ਦਾ ਉਹਦੇ ਬਾਰੇ ਤੂੰ ਦੱਸਣਾ ਕੁਝ ਵੀ ਬੋਲਣਾ ਦੱਸੋ ਜੀ ਕਹਿੰਦੇ ਵੀ ਸੁਖਵੀਰ ਬਾਦਲ ਮੈਂ ਕਹਾਂ ਜੀ ਪਹਾੜਾਂ ਵਾਲੇ ਅੰਗਰੇਜ਼ੀ ਸਕੂਲਾਂ ਚ ਪੜੇ ਨੇ ਪੰਜਾਬ ਦੇ ਵਾਰਿਸ ਬਣਨਾ ਚਾਹੁੰਦੇ ਨੇ ਨਾ ਪੰਜਾਬੀ ਲਿਖਣੀ ਆਉਂਦੀ ਐ ਨਾ ਪੜ੍ਹਨੀ ਆਉਂਦੀ ਐ ਨਾ ਬੋਲਣੀ ਆਉਂਦੀ ਐ ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਮੈਂ ਕਹਾਂ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ ਬਿਜਲੀ ਕਾਲੀ ਦਲ ਦਾ ਰਾਜ ਆ ਗਿਆ ਤਾਂ ਕਾਲੀ ਦਲ ਨਾਲ ਸੀ ਅੱਜ ਕੱਲ ਭਾਜਪਾ ਦਾ ਰਾਜ ਆਈ ਭਾਜਪਾ ਨਾਲ ਨੇ ਲੋਕਾਂ ਨਾਲ ਤਾਂ ਮੈਂ ਕਦੇ ਦੇਖੇ ਨਹੀਂ ਕਹਿੰਦੇ ਬੜਾ ਔਖਾ ਸਵਾਲ ਪਤਾ ਭਗਵੰਤ ਮਾਨ ਮੈਂ ਕੀ ਬੋਲਾਂ ਤੁਹਾਡੇ ਬਾਰੇ ਮੈਂ ਕਿਹਾ ਜੀ ਦੋ ਗੱਲਾਂ ਕਹੂੰਗਾ ਇੱਕ ਭਗਤ ਸਿੰਘ ਦਾ ਸ਼ੇਰ ਹੈ ਕਿ ਇਸ਼ਕ ਕਰਨਾ ਸਭ ਦਾ ਪਦੈਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰਜ਼ਮੀਂ ਨੂੰ ਮਹਿਬੂਬ ਬਣਾ ਲਿਆ ਜਾਏ ਇੱਕ ਮੈਂ ਗਾਏ ਕਹੂੰਗਾ ਕਿ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਫਿਰ ਬੱਲੇ ਬੱਲੇ ਬੱਲੇ